ਬਾਈ ਗੱਡੀ ਦਾ?
ਇੰਜਨ ਗੇਅਰ ਓਕੇ ਆ।
ਠੀਕ ਹੈ, ਇੰਜਨ ਗੇਅਰ ਵਧੀਆ ਬਾਈ ਗੱਡੀ ਦਾ ਤੇ ਬਾਕੀ ਟਾਇਰ ਵਧੀਆ ਨੇਗੇ। ਤੇ ਬਾਈ ਰੇਟ ਧਮਾਕੇਦਾਰ ਦੇ ਦਿਓ।
1,20,000।
1,20,000 ਵਰਨਾ ਬਾਈ।
ਹਾਂਜੀ। ਵਰਨਾ।
ਬਾਈ 7-7 ਮਾਡਲ ਦਾ 1.5-1.5 ਲੱਖ ਰੁਪਏ ਮੰਗੇ ਨੇ ਦਾ।
ਮੈਂ ਕਹਿੰਦਾ ਕੋਈ ਚੱਕਰ ਨਹੀਂ ਵੀਰੇ, 5 ਸਾਲ ਦੀ ਇਹਦੀ ਪਾਸਿੰਗ ਆ, ਪੰਜਾਬ ਨੰਬਰ ਆ, ਡੀਜ਼ਲ ਕਾਰ ਆ, 1,20,000 ਦੀ ਦੇ ਦਾਂਗੇ।
ਲੈ ਮਿੱਤਰੋ, 1,20,000 ਦੀ ਲੈ ਜਾਓ ਮੇਰਾ ਭਰਾ। ਤੁਸੀਂ ਕੋਈ ਵੀ ਵੀਡੀਓ ਚੈੱਕ ਕਰ ਲਓ, 7-7 ਮਾਡਲ ਵਾਲੇ ਬਾਈ ਵਰਨਾ 1.5-1.5 ਲੱਖ ਦੇ ਪੈਸੇ ਬਈ ਦੇ ਰਹੇ ਨੇ ਵੀਰ। ਤੇ ਬਾਈ ਆਹ ਲੈ ਜਾਓ ਮੇਰਾ ਭਰਾ, 1,20,000 ਚ 9 ਮਾਡਲ ਤੋਹਫਾ ਹੀ ਹੈ ਬਾਈ, 29 ਤੱਕ ਪਾਸਿੰਗ ਆ ਗਈ। ਸੀਟ ਕਵਰ ਦਾ ਨਵੇਂ ਨੇ ਨਾ ਬਾਈ?
ਠੀਕ ਹੈ। ਹਾਂਜੀ।
ਲੈ ਮਿੱਤਰੋ, ਸੀਟ ਕਵਰ ਨਵੇਂ ਨੇਗੇ, ਗੱਡੀ ਸੋਹਣੀ ਹੈਗੀ, ਟਾਇਰ ਵਧੀਆ ਪਏ ਨੇ, ਅਲਾਏ ਵੀਲ ਹੈਗੇ ਨੇਗੇ। ਤੇ LXI ਆ ਬਾਈ? ਲੈ ਮਿੱਤਰੋ, LXI ਆ, ਸਟੀਅਰਿੰਗ ਪਾਵਰ ਵਾਲਾ ਮਾਡਲ ਆ ਇਹ ਤੇ ਪੰਜਾਬ ਨੰਬਰ ਦੀ ਬਾਈ ਗੱਡੀ ਆ ਨਾ ਇਹ?
LXI steering. ਹਾਂਜੀ।
ਤੇ ਬਾਈ ਕੀ ਗੱਲਬਾਤ ਆ ਦੀ ਰੇਟ ਰੂਟ ਦੀ?
85,000 ਰੁਪਏ ਦੇ ਦਾਂਗੇ।
85,000 ਦੀ।
ਹਾਂਜੀ।
ਲੈ ਮਿੱਤਰੋ, 85,000 ਦੀ ਪਾਸਿੰਗ ਵਾਲੀ ਆਲਟੋ ਗੱਡੀ ਮਿਲ ਜੂ, LXI ਵਾਲਾ ਮਾਡਲ ਹੈ ਨਾ ਬਾਈ, 27 28 ਤੱਕ ਵਾਟ ਚਾਹੇ।
ਕੋਈ ਚੱਕਰ ਨਹੀਂ ਵੀਰੇ।
ਲੈ ਮਿੱਤਰੋ, 32,000 ਦੀ ਮਰੂਤੀ ਗੱਡੀ ਲੈ ਜਾਓ, ਪੰਜਾਬ ਨੰਬਰ ਦੀ ਆ। ਪਿੱਛੇ ਨੰਬਰ ਵੀ ਵੀਰੇ ਚੈੱਕ ਕਰਾ ਦੇ, 1 2 3 4 ਨੰਬਰ ਆ ਹਨਾ, ਨੰਬਰ ਪਲੇਟ ਵੀ ਦਿਖਾ ਦੇ, ਠੀਕ ਹੈ। ਬਾਕੀ ਵੀਰੇ ਚਾਲੂ ਹਾਲਤ ਚ ਆ ਗਈ, ਘੈਂਟ ਗੱਡੀ ਆ, ਸਾਫ ਸੁਥਰੀ ਗੱਡੀ ਆ। ਜੇ ਕਿਸੇ ਵੀਰ ਨੇ ਚਲਾਉਣੀ ਆ, ਸਿੱਖਣੀ ਵੀ ਆ, ਸਿੱਖਣ ਵਾਸਤੇ ਬਹੁਤ ਵਧੀਆ ਹੈਗੀ, ਠੀਕ ਹੈ। ਬਾਕੀ ਵਧੀਆ ਹੈਗੀ, ਚੈੱਕ ਕਰਦੇ ਵੀਰੇ ਦੁਬਾਰੇ ਤੇ ਸਿੱਖਣ ਵਾਸਤੇ ਵਧੀਆ। ਬਾਕੀ ਤੁਹਾਨੂੰ ਪਤਾ ਵੀਰੇ ਗਰਮੀ ਆ ਰਹੀਆਂ ਨੇ। ਲੈ ਮਿੱਤਰੋ, ਗੱਡੀ ਅੰਦਰੋਂ ਸਾਫ ਆ, ਸੋਹਣੀ ਗੱਡੀ ਆ ਤੇ ਰੇਟ ਧਮਾਕੇਦਾਰ ਹੋਊਗਾ।
ਤੇ ਹੈ ਬਿਲਕੁਲ ਜੀ, ਬਿਲਕੁਲ।
ਕਿੰਨਾ ਕੁ ਧਮਾਕੇਦਾਰ ਆ?
1,10,000 ਰੁਪਏ।
1,10,000 ਦੀ। ਉਹ ਬਾਈ ਡੀਜ਼ਲ ਆ ਇਹ?
1,10,000 ਦੀ 2000 ਡੀਜ਼ਲ ਜੀ, BDI ਨਾਲੇ ਪਾਵਰ ਹੈ ਗੱਡੀ ਸਾਰੀ।
ਲੈ ਮਿੱਤਰੋ, 2008 ਮਾਡਲ ਡੀਜ਼ਲ VDI, 2008 model ਬਾਈ, 1,10,000 ਦੀ, ਇੰਜਨ ਗੇਅਰ ਦੀ ਘੈਂਟ, ਅਲਾਏ ਵੀਲ ਲੱਗੇ ਹੋਏ ਨੇ।
1,20,000 ਚ।
1,20,000।
ਹਾਂਜੀ।
ਉਹ ਬਾਈ CNG ਲੱਗੀ ਹੋਈ ਚ?
ਮੈਂ ਕਹਿਣਾ ਜੀ, ਸਭ ਕੁਝ ਦੇਖ ਕੇ ਆਪਾਂ ਕਹਿ ਰਹੇ ਹਾਂ, 1,20,000 ਦੀ ਕਾਰ 'ਚ ਇੱਕ ਵੀ ਕਮੀ ਨਹੀਂ ਹੈਗੀ ਕੋਈ।
ਅੱਛਾ ਬਾਈ।
ਹਾਂਜੀ।
ਲੈ ਮਿੱਤਰੋ, 1,20,000 ਦੇ ਵਿੱਚ ਪੈਟਰੋਲ ਪਲੱਸ CNG, ਉਹ ਵੀ 2009 ਮਾਡਲ, NOC ਵੀ ਮਿਲ ਜੂ, ਪਾਸਿੰਗ ਵੀ ਹੈਗੀ ਆ। ਤੁਸੀਂ ਨੰਬਰ ਲਵਾਉਣਾ, ਨੰਬਰ ਵੀ ਲੱਗ ਜੂ। ਚੈੱਕ ਕਰ ਲਓ ਸੀਟ ਕਵਰ, ਇੰਟੀਰੀਅਰ ਗੱਡੀ ਦਾ ਹਨਾ। ਤੇ ਬਾਈ ਘੈਂਟ ਗੱਡੀ ਹੈਗੀ, ਨੌਨ ਐਕਸੀਡੈਂਟ ਦੀ ਗਾਰੰਟੀ ਆ। ਬਾਈ ਬੈਕ ਸਾਈਡ ਤੋਂ ਦਿਖਾ ਦੇ। ਤੇ ਜਿਵੇਂ ਵੀਰੇ ਗੱਲ ਕਰਾਂ ਦੀ ਰੇਟ ਦੀ, ਧਮਾਕੇਦਾਰ ਰੇਟ ਕੀ ਹੋਊਗਾ?
75,000 ਵੀਰੇ।
75,000 ਦੀ।
ਹਾਂਜੀ।
ਲੈ ਮਿੱਤਰੋ, 75,000 ਦੀ ਆ ਗੱਡੀ ਲੈ ਜਾਓ। ਪਾਸਿੰਗ ਹੈਗੀ ਆ ਵੀਰੇ ਦੀ ਥੋੜੀ ਬਹੁਤ?
ਪਾਸ ਦੀ 1-2 ਮਹੀਨੇ ਦੀ ਹੋਣੀ ਹੈ ਬਈ।
ਠੀਕ ਹੈ। ਲੈ ਮਿੱਤਰੋ, ਅੱਗੇ ਵੀ ਪਾਸਿੰਗ ਹੋ ਜੂ, ਚਿੱਪ ਵਾਲੀ ਆਰਸੀ ਆ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ ਗੱਲ।
10 ਮਾਸ।
ਠੀਕ ਆ, 10 ਮਾਡਲ ਆ ਬਾਈ, ਪਾਸਿੰਗ ਹੈਗੀ ਆ, ਟਾਇਰ ਵਧੀਆ ਪਏ ਨੇ, ਸੀਟ ਕਵਰ ਵਧੀਆ ਨੇ, ਗੱਡੀ ਦਾ ਅੰਦਰੋਂ ਇੰਟੀਰੀਅਰ ਵਧੀਆ ਹੈਗਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਆਪੀ ਗੱਡੀ ਹੈ ਨਾ ਸਕਰੀਨ ਤੇ ਬਾਈ। ਤੇ ਬਾਈ ਜੀ ਇੰਜਨ ਗੇਅਰ ਕਿਵੇਂ ਗੱਡੀ ਦਾ?
ਜਮਾ ਸਹੀ ਹੈ ਵੀਰੇ, ਬਿਲਕੁਲ ਜਮਾ ਨਵੀਂ।
ਜਮਾ ਸਹੀ ਆ, ਚਾਲ ਚਲਾਵੇ ਦੀ ਵਧੀਆ ਗੱਡੀ। ਠੀਕ ਹੈ, ਕੀ ਰੇਟ ਉਹਦਾ?
1,25,000।
1,25,000 ਦੀ।
ਹਾਂਜੀ,
ਲੈ ਮਿੱਤਰੋ, 1,25,000 ਦੀ ਤੇ ਗੱਡੀ ਮਿਲ ਜੂ। ਕਬੂਤਰੀ ਦਿਖਾਉਣੇ ਆ ਘੈਂਟ ਜੀ ਹਨਾ, ਠੀਕ ਹੈ ਬਈ, ਆਹ ਬਹੁਤ ਘੱਟ ਮਿਲਦੇ ਨਾ ਅੱਜ ਦੇ ਟਾਈਮ 'ਚ।
ਸਹੀ ਗੱਲ ਹੈ ਜੀ।
ਲੈ ਮਿੱਤਰੋ, ਸਕੋਡਾ ਆਕਟਾਵੀਆ ਬਾਈ, ਪਹਿਲਾਂ ਤਾਂ ਅਲਾਏ ਵੀਲ ਚੈੱਕ ਕਰਾ ਦੇ ਗੱਡੀ ਦੇ ਬਾਈ, ਕਿੰਨੇ ਕੁ ਦੇ ਹੋਣਗੇ ਅਲਾਏ ਵੀਲ ਦੇ?
34,000 ਰੁਪਏ ਦੇ ਵੀਰੇ ਪਵਾਏ, ਆਪਣੇ ਕੋਲੇ ਪਿਆ ਹੈ।
ਕੱਲੇ ਅਲਾਏ ਵੀਲ?
ਹਾਂਜੀ।
ਲੈ ਮਿੱਤਰੋ, ਕੱਲੇ ਅਲਾਏ ਵੀਲ 34,000 ਦੇ। ਤੇ ਫਿਰ ਸਪੇਸਰ ਵੀ ਪਾਏ ਹੋਣਗੇ ਬਾਹਰ ਕਢਾ ਕੇ ਨਾ?
ਸਪੇਸਰ ਵੱਖਰੇ ਪਾਏ ਆ।
ਸਪੇਸਰ ਵੱਖਰੇ ਨਾ, ਇਹ ਕਿੰਨੇ ਕੁ ਦੇ ਪਾਏ ਜਾਂਦੇ ਨੇ?
ਹਾਂਜੀ। 3500 ਸਪੇਸਰ ਜੀ।
3500 ਦੇ ਸਪੇਸਰ ਸੀ। ਲੈ ਮਿੱਤਰੋ, ਘੈਂਟ ਗੱਡੀ ਹੈਗੀ, ਅੰਦਰੋਂ ਦਿਖਾ ਦੇ ਬਾਈ ਹਨਾ।
ਇੰਟੀਰੀਅਰ ਦੇਖੋ ਗੱਡੀ ਦਾ।
LCD ਲੱਗੀ ਹੈ ਵੀਰੇ, ਸਾਰੀ ਪਾਸਿੰਗ ਹੋਈ ਵੀ ਆ, ਡੀਜ਼ਲ ਕਾਰ ਆ, ਬਿਲਕੁਲ ਓਕੇ ਆ।
ਓਕੇ, ਲੈ ਮਿੱਤਰੋ, LED ਲੱਗੀ ਹੋਈ ਹੈਗੀ, ਗੱਡੀ ਸੋਹਣੀ ਆ, ਸਾਫ ਸੁਥਰੀ ਆ। ਪਾਸਿੰਗ ਪੂਸਿੰਗ ਹੈਗੀ ਆ ਬਾਈ ਇਹਦੀ?
ਪਾਸਿੰਗ ਦੀ 26 27 ਤੱਕ।
26 27 ਤੱਕ ਬਾਈ ਪਾਸਿੰਗ ਪਈ ਆ। ਸਕੋਡਾ ਆਕਟਾਵੀਆ ਗੱਡੀ ਆ ਇਹ। ਡੀਜ਼ਲ ਆ ਨਾ ਬਾਈ ਇਹ?
ਡੀਜ਼ਲ ਦੀ, ਡੀਜ਼ਲ।
ਡੀਜ਼ਲ ਗੱਡੀ ਆ, ਪੰਜਾਬ ਦੀ ਆ।
ਪੰਜਾਬ ਨੰਬਰ।
30 65 ਆ ਨਾ ਬਾਈ ਹੁਣ ਮਤਲਬ।
ਹਾਂਜੀ ਹਾਂਜੀ।
ਤਾਂ ਮਿੱਤਰੋ, ਮੋਹਾਲੀ ਦਾ ਨੰਬਰ ਆਗਾ।
ਤੱਕ ਪਾਸ ਆ, ਪੰਜਾਬ ਦਾ ਨੰਬਰ ਆ।
25 ਤੱਕ ਬਾਅਦ ਚ ਅਖਰੀ ਵਾਲੇ ਵੀਲ ਕੱਪ ਰਹਿਣਾ, ਵੀਲ ਕੱਪ ਹੈਗੇ ਨੇ।
ਹਾਂਜੀ,
ਤੇ ਭਾਈ ਪੰਜਾਬ ਨੰਬਰ ਆ ਇਹ, ਤੇ ਨੰਬਰ ਦੱਸਿਓ ਤੁਸੀਂ PB 30 ਹੈ ਕਿੱਥੋਂ ਦਾ ਤੇ ਮਾਡਲ ਦੱਸਦਾ ਬਾਈ। ਅੰਦਰੋਂ ਕਿਵੇਂ ਬਾਈ ਗੱਡੀ? ਲੈ ਮਿੱਤਰੋ, ਸੀਟ ਕਵਰ ਨਵੇਂ ਨੇ ਨਾ ਬਾਈ?
ਮਤਲਬ ਬਿਲਕੁਲ ਸਾਫ। ਹਾਂਜੀ,
ਲੈ ਮਿੱਤਰੋ, ਇੰਟੀਰੀਅਰ ਵਧੀਆ ਪਿਆ, ਸਾਫ ਸੁਥਰੀ ਗੱਡੀ ਹੈਗੀ, ਪਾਸਿੰਗ ਹੈਗੀ ਆ। ਇੰਜਨ ਗੇਅਰ ਦੀ ਕਿਵੇਂ ਹੱਥ ਜੀ?
ਇੰਜਨ ਜਮਾ ਓਕੇ, ਬਿਲਕੁਲ Non accident.
ਵਧੀਆ, ਨਾਨ ਐਕਸੀਡੈਂਟ। ਕਿੰਨੇ ਦੇਣੇ ਆ ਫਿਰ ਇਹ?
1,20,000।
1,20,000 ਦੀ।
ਹਾਂਜੀ,
ਲੈ ਮਿੱਤਰੋ, 1,20,000 ਦੀ ਗੱਡੀ ਮਿਲ ਜੂ ਤੁਹਾਨੂੰ, ਪੈਟਰੋਲ ਹਨਾ, ਠੀਕ ਹੈ, ਪਾਸਿੰਗ ਹੈਗੀ ਆ। 13 ਮਾਡਲ 3 ਲੱਖ ਚ ਮਿਲ ਜੂ, ਪੰਜਾਬ ਨੰਬਰ ਅਪਲਾਈ ਕੀਤਾ ਆ, ਲੱਗੂਗਾ ਇਹਦੇ ਤੇ। ਗੱਡੀ ਸੋਹਣੀ, ਨਾਨ ਐਕਸੀਡੈਂਟ ਆ ਬਾਈ।
ਨਾਨ ਐਕਸੀਡੈਂਟ।
ਬਾਈ ਗੱਡੀ ਦਾ ਇੰਟੀਰੀਅਰ ਚੈੱਕ ਕਰ ਲਓ, ਸਾਫ ਸੁਥਰਾ ਇੰਟੀਰੀਅਰ ਆ, ਘੈਂਟ ਗੱਡੀ ਆ। ਤੇ ਬਾਈ ਨੰਬਰ ਇਹਦੇ ਲੱਗੂਗਾ ਸੰਗਰੂਰ ਦਾ ਹਨਾ ਬਾਈ?
ਹਾਂਜੀ,
ਸੰਗਰੂਰ ਦਾ ਨੰਬਰ ਲੱਗੂ, ਲਾਈਵ ਵੀ ਲੱਗੇ ਹੋਏ ਨੇਗੇ, ਟਾਇਰ ਵਧੀਆ ਨੇ। ਤੇ ਬਾਈ 3 ਲੱਖ ਚ ਮਿਲ ਜੂ, ਇਹਦੇ ਤੇ ਲੋਨ ਵੀ ਹੋ ਜੂ ਹਨਾ ਬਾਈ?
ਲੋਨ ਹੋ।
ਮਿੱਤਰੋ, ਕਰੂਜ਼ ਚਾਹੀਦੇ ਆ, ਬਹੁਤ ਵੀਰ ਕਹਿੰਦੇ ਸਾਨੂੰ ਬਾਈ ਕਰੂਜ਼ ਚਾਹੀਦੀ ਆ। ਬਾਈ ਇਸ ਟਾਈਮ ਆਪਾਂ ਖੜੇ ਆਂਗੇ GK car ਬਾਜ਼ਾਰ ਤੇ। ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? ਸਵਾਗਤ ਹੈ ਤੁਹਾਡਾ ਆਪਣੇ ਪੇਜ ਉੱਤੇ ਸੁਖਤਰਾ ਪ੍ਰੋਡਕਸ਼ਨ ਦੇ। ਤੇ ਬਾਕੀ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਪੂਰੇ ਨਜ਼ਾਰੇ।
ਘੈਂਟ। ਤੇ ਬਾਈ ਆਪਣਾ ਮਾੜਾ ਸ਼ਾਪ ਦਾ ਐਡਰੈਸ ਲਿਖਾਇਓ ਪਹਿਲਾਂ।
ਇਹ ਵੀਰੇ ਬਰਨਾਲੇ ਵਿੱਚ ਧਨੌਲਾ ਰੋਡ ਪੈਂਦਾ ਜੀ ਇਹ, ਇੱਧਰ ਟੀ ਪੁਆਇੰਟ ਫਰਵਾਹੀ ਵਾਲੀ ਚੁੰਗੀ ਨੇੜੇ ਆ, ਜਿੱਧਰ ITI ਚੌਂਕ ਪੈਂਦਾ ਜੀ।
ਠੀਕ ਹੈ ਬਾਈ, ਓਕੇ, ਠੀਕ ਹੈ।
ਹਾਂਜੀ,
ਲੈ ਮਿੱਤਰੋ, GK car ਬਾਜ਼ਾਰ ਸ਼ਾਪ ਤੇ ਆਪਾਂ ਇਸ ਟਾਈਮ ਖੜੇ ਆਂਗੇ, ਪ੍ਰਵਾਹੀ ਵਾਲੀ ਚੁੰਗੀ ਦੇ ਨੇੜੇ, ਧਨੌਲਾ ਰੋਡ ਦੇ ਉੱਤੇ, ITI ਚੌਕ ਤੋਂ ਜਦੋਂ ਆਉਣੇ ਆ। ਤੇ ਬਾਈ ਕਿੰਨੀਆਂ ਗੱਡੀਆਂ ਨੇ ਅੱਜ ਆਪਣੇ ਕੋਲ?
ਠੀਕ ਹੈ, ਮੈਂ 18 ਤੋਂ 20 ਘਰਾਂ ਹੈਗੀ।
18 ਤੋਂ 20 ਕਾਰ ਹੈਗੇ ਨੇ।
ਹਾਂਜੀ,
ਪੇਪਰ ਵਗੈਰਾ ਨਾਨ ਐਕਸੀਡੈਂਟ ਦੀ ਹੈਗੀ ਆ ਗੱਡੀਆਂ?
ਬਿਲਕੁਲ ਓਕੇ ਨੇ।
ਠੀਕ ਹੈ, ਕਰੀਏ ਫਿਰ ਸ਼ੁਰੂ ਵੀਰੇ।
ਹਾਂਜੀ ਹਾਂਜੀ,
ਲੈ ਮਿੱਤਰੋ, ਸ਼ੇਅਰ ਕਰ ਦਿਓ ਦੱਬ ਕੇ, ਕਾਰਾਂ ਤੁਹਾਨੂੰ ਦਿਖਾਉਣੇ ਆ। ਬਾਈ ਆਪਣੇ ਜਿਹੜਾ ਰੇਟ ਹੋਣਗੇ ਘੈਂਟ ਹੋਣਗੇ, ਧਮਾਕੇਦਾਰ ਪੂਰੇ।
ਬਿਲਕੁਲ ਬਿਲਕੁਲ, ਪਹਿਲਾਂ ਦੀ ਤਰ੍ਹਾਂ ਵੀਰੇ ਬਰਕਰਾਰ ਆ ਉਹ ਚੀਜ਼।
ਠੀਕ ਹੈ। ਲੈ ਮਿੱਤਰੋ, ਧਮਾਕੇ ਰੇਟ ਹੋਣਗੇ। ਤੇ ਪਹਿਲੀ ਗੱਡੀ ਤੋਂ ਸ਼ੁਰੂ ਕਰਦੇ ਹਾਂ ਧਮਾਕੇ ਦੇ ਨੇ।
ਬਿਲਕੁਲ।
ਤੇ ਬਾਈ ਕੀ ਡਿਟੇਲ ਆ ਵਰਨਾ, ਦੱਸੋ ਮਾੜੀ ਇਹਦੀ।
ਇਹ 2009 ਮਾਡਲ ਆ ਵੀਰੇ, 29 ਤੱਕ ਦੀ ਪਾਸਿੰਗ ਪੈ ਜਾਣਗੇ 5 ਸਾਲਾਂ ਦੀ।
ਅੱਛਾ, 5 ਸਾਲ ਦੀ ਪਾਸਿੰਗ ਹੈਗੀ ਆ।
ਹਾਂਜੀ ਹਾਂ,
ਠੀਕ ਹੈ। ਲੈ ਮਿੱਤਰੋ, 5 ਸਾਲਾਂ ਦੀ ਪਾਸਿੰਗ ਆ। ਇਹ ਹੈਗੀ ਵਰਨਾ 2009 ਮਾਡਲ, ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ ਆ, ਡੀਜ਼ਲ ਕਾਰ ਆ ਗਈ, ਬਿਲਕੁਲ ਸਾਫ ਸੁਥਰੀ ਆ,
ਠੀਕ ਹੈ, ਡੀਜ਼ਲ ਕਾਰ ਆ ਬਾਈ। ਅੰਦਰੋਂ ਇੰਟੀਰੀਅਰ ਦੇਖੋ, ਫੈਂਸੀ ਇੰਟੀਰੀਅਰ ਆ, ਦਿਖਾ ਦੇ ਬਾਈ ਮਾੜਾ ਦਿਖਾ ਹਨਾ ਘੁਮਾ ਕੇ ਕੈਮਰਾ ਆ। ਫੈਂਸੀ ਇੰਟੀਰੀਅਰ ਆ, 2009 ਮਾਡਲ, ਪੰਜਾਬ ਨੰਬਰ ਦੀ ਆ ਗਈ। ਇੰਜਨ ਗੇਅਰ ਕਿਵੇਂ ਬਾਈ ਗੱਡੀ ਦਾ?
ਇੰਜਨ ਗੇਅਰ ਓਕੇ ਆ।
ਠੀਕ ਹੈ, ਇੰਜਨ ਗੇਅਰ ਵਧੀਆ ਬਾਈ ਗੱਡੀ ਦਾ। ਤੇ ਬਾਕੀ ਟਾਇਰ ਵਧੀਆ ਨੇਗੇ। ਤੇ ਬਾਈ ਰੇਟ ਧਮਾਕੇਦਾਰ ਦੇ ਦਿਓ।
1,20,000।
1,20,000 ਵਰਨਾ ਬਾਈ।
ਹਾਂਜੀ, ਵਰਨਾ ਮੈਂ ਕਹਿੰਦਾ ਕੋਈ ਚੱਕਰ ਨਹੀਂ ਵੀਰੇ, 5 ਸਾਲ ਦੀ ਇਹਦੀ ਪਾਸਿੰਗ ਆ, ਪੰਜਾਬ ਨੰਬਰ ਆ, ਡੀਜ਼ਲ ਕਾਰ ਆ, 1,20,000 ਦੀ ਦੇ ਦਾਂਗੇ।
ਬਾਈ 7-7 ਮਾਡਲ ਦਾ 1.5 ਲੱਖ ਰੁਪਏ ਮੰਗੇ ਮੇਰੇ ਦਾ। ਲੈ ਮਿੱਤਰੋ, 1,20,000 ਦੀ ਲੈ ਜਾਓ ਮੇਰਾ ਭਰਾ। ਤੁਸੀਂ ਕੋਈ ਵੀ ਵੀਡੀਓ ਚੈੱਕ ਕਰ ਲਓ, 7-7 ਮਾਡਲ ਵਾਲੇ ਬਾਈ ਵਰਨਾ 1.5-1.5 ਲੱਖ ਦੇ ਪੈਸੇ ਬਈ ਦੇ ਰਹੇ ਨੇ ਵੀਰ। ਤੇ ਬਾਈ ਆਹ ਲੈ ਜਾਓ ਮੇਰਾ ਭਰਾ, 1,20,000 ਚ 9 ਮਾਡਲ, ਤੋਹਫਾ ਹੀ ਹੈ ਬਾਈ, 29 ਤੱਕ ਪਾਸਿੰਗ ਆ ਗਈ। ਠੀਕ ਹੈ। ਤੇ ਅੱਗੇ ਵੀਰੇ ਇੱਧਰ ਆ ਗਈ ਆਪਣੀ ਹੋਰ ਟਾਟਾ ਵਾਲਿਆਂ ਦੀ ਕਿਹੜੀ ਹੈ ਗੱਡੀ?
ਇਹ ਬੈਸਟ ਹੈ ਵੀਰੇ, 2009 ਮਾਡਲ।
ਠੀਕ ਹੈ ਬਾਈ, ਤੇ ਲੈ ਮਿੱਤਰੋ, ਜਲੰਧਰ ਨੰਬਰ ਕਾਰ ਆ, ਡੀਜ਼ਲ ਆ ਨਾ ਵੀਰੇ?
ਹਾਂਜੀ, ਤੇ ਡੀਜ਼ਲ ਕਾਰ ਆ ਜੀ। ਹਾਂਜੀ, ਡੀਜ਼ਲ ਕਾਰ ਆ, ਸਰਕਾਰੀ ਪਲੇਟਾਂ ਲੱਗੀਆਂ ਤੇ ਬਿਲਕੁਲ ਸਾਫ ਸੁਥਰੀ ਨਾਨ ਐਕਸੀਡੈਂਟ ਕਾਰ ਆ ਗਈ।
ਠੀਕ ਹੈ ਬਾਈ। ਨਾਨ ਐਕਸੀਡੈਂਟ ਕਾਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਨੇ। ਇੰਜਨ ਗੇਅਰ ਦੀ ਵਧੀਆ ਬਾਈ?
ਓਕੇ ਜੀ।
ਲੈ ਮਿੱਤਰੋ, ਇੰਜਨ ਗੇਅਰ ਦੀ ਵਧੀਆ, ਅੰਦਰੋਂ ਚੈੱਕ ਕਰ ਲਓ, ਸੀਟ ਕਵਰ, ਇੰਟੀਰੀਅਰ ਗੱਡੀ ਦਾ ਹਨਾ। ਤੇ ਬਾਈ ਘੈਂਟ ਗੱਡੀ ਹੈਗੀ, ਨਾਨ ਐਕਸੀਡੈਂਟ ਦੀ ਗਾਰੰਟੀ ਆ। ਬਾਈ ਬੈਕ ਸਾਈਡ ਤੋਂ ਦਿਖਾ ਦੇ। ਤੇ ਜਿਵੇਂ ਵੀਰੇ ਗੱਲ ਕਰਾਂ ਦੀ ਰੇਟ ਦੀ, ਧਮਾਕੇਦਾਰ ਰੇਟ ਕੀ ਹੋਊਗਾ?
75,000 ਵੀਰੇ।
75,000 ਦੀ।
ਹਾਂਜੀ।
ਲੈ ਮਿੱਤਰੋ, 75,000 ਦੀ ਆ ਗੱਡੀ ਲੈ ਜਾਓ। ਪਾਸਿੰਗ ਹੈਗੀ ਆ ਵੀਰੇ ਦੀ ਥੋੜੀ ਬਹੁਤ?
ਪਾਸਿੰਗ ਦੀ 1-2 ਮਹੀਨੇ ਦੀ ਹੋਣੀ ਆ ਬਈ।
ਠੀਕ ਹੈ। ਲੈ ਮਿੱਤਰੋ, ਅੱਗੇ ਵੀ ਪਾਸਿੰਗ ਹੋ ਜੂ, ਚਿੱਪ ਵਾਲੀ ਆਰਸੀ ਆ। ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊ, ਗੱਲਬਾਤ ਕਰ ਲਿਓ। GK CAR BAZAR Barnala ਦੇ ਇਸ ਟਾਈਮ ਖੜੇ ਆਂਗੇ। ਲੈ ਮਿੱਤਰੋ, ਕਰੂਜ਼ ਕਿਹਾ ਸੀ ਨਾ, ਆਹ ਲੈ ਆਓ ਮਿੱਤਰੋ, ਕਰੂਜ਼ ਚਾਹੀਦਾ ਕਿਸੇ ਵੀਰ ਨੂੰ, ਆਹ ਖੜੀ ਆ ਵੀਰੇ। ਠੀਕ ਹੈ, ਵੈਸੇ ਤਾਂ ਬਹੁਤ ਲੱਭ ਨਹੀਂ ਰਹੀ ਇਹ ਅੱਜ ਦੇ ਟਾਈਮ 'ਚ ਵੀਰੇ ਨਾ ਕਰੂਜ਼।
ਸਹੀ ਗੱਲ ਆ ਜੀ।
ਕੀ ਗੱਲਬਾਤ ਆ ਦੀ?
ਤੇ 2010 ਮਾਡਲ ਆ ਵੀਰੇ ਤੇ ਟੌਪ ਵਾਲਾ ਮਾਡਲ ਹੈ LTZ।
ਠੀਕ ਹੈ ਬਾਈ। LTZ top ਵਾਲਾ ਮਾਡਲ ਆ, ਸਨਰੂਫ ਵਾਲਾ ਨਾ?
ਸਨਰੂਫ ਵਰਕਿੰਗ ਹੈਗਾ, LED player ਅੰਦਰ ਲੱਗਿਆ ਹੋਇਆ ਹੈਗਾ।
ਠੀਕ ਹੈ ਬਾਈ। ਅੱਛਾ, ਅੰਦਰੋਂ ਵਧੀਆ ਪਈ ਗੱਡੀ?
ਬਿਲਕੁਲ ਨਵੀਂ ਪਈ ਹੈ ਵੀਰੇ ਕਾਰ, ਇੰਜਨ ਗੇਅਰ ਦੀ ਜਮਾ ਨਵੀਂ ਹੈ ਕਾਰ, ਨਾਨ ਐਕਸੀਡੈਂਟ।
ਲੈ ਮਿੱਤਰੋ, ਅੰਦਰੋਂ ਚੈੱਕ ਕਰ ਲਓ ਤੁਸੀਂ। ਅੱਛਾ, ਲੈ ਮਿੱਤਰੋ, ਨਾਨ ਐਕਸੀਡੈਂਟ ਦੀ ਗਾਰੰਟੀ ਆ।
ਹਾਂਜੀ
ਅੰਦਰੋਂ ਵਧੀਆ ਪਿਆ, ਇੰਜਨ ਗੇਅਰ ਵਧੀਆ ਪਿਆ, ਟਾਇਰ ਵਧੀਆ ਪਏ ਨੇ, ਅਲਾਏ ਵੀਲ ਸੋਹਣੇ ਨੇ। ਲੁਧਿਆਣਾ ਨੰਬਰ ਕਾਰ ਆ ਗਈ। ਬਾਈ ਜ਼ਿਆਦਾਤਰ ਕਰੂਜ਼ ਦੇ ਵਿੱਚ ਕੀ ਹੁੰਦਾ, ਜਾਂ ਤਾਂ ਸਨਰੂਫ ਨਹੀਂ ਮਿਲਦਾ, ਜਾਂ ਤਾਂ ਪੰਜਾਬ ਨੰਬਰ ਨਹੀਂ ਮਿਲਦੀ ਨਾ ਬਾਈ, ਵਧੀਆ ਗੱਡੀ ਨਹੀਂ ਮਿਲਦੀ ਹੈਗੀ ਅੱਜ ਦੇ ਟਾਈਮ 'ਚ।
ਬਿਲਕੁਲ। ਹਾਂਜੀ,
10 ਮਾਡਲ ਆ ਬਾਈ ਇਹ, ਪਾਸਿੰਗ ਵੀ ਹੈਗੀ ਆ।
10 ਮਾਡਲ,
ਤੇ ਬਾਈ ਰੇਟ ਕੀ ਇਹਦਾ?
2,20,000।
2,30,000।
ਹਾਂਜੀ।
ਲੈ ਮਿੱਤਰੋ, 2,30,000 ਦੀ ਇਹ ਕਰੂਜ਼ ਮਿਲ ਜੂ। ਇਹ ਤੇ ਲੋਨ ਤਾਂ ਨਹੀਂ ਹੋਣਾ ਬਾਈ?
ਨਹੀਂ, ਲੋਨ ਨਹੀਂ ਹੋਣਾ ਵੀਰੇ।
ਲੋਨ ਨਹੀਂ ਹੋਣਾ, ਕਰੂਜ਼ ਤਾਂ ਹੁੰਦਾ ਨਾ ਬਹੁਤ ਘੱਟ ਹੁੰਦਾ ਨਾ।
ਹਾਂਜੀ ਹਾਂਜੀ, ਕੋਈ ਤੇ ਲੋਨ ਨਹੀਂ ਹੁੰਦਾ ਜੀ।
ਲੈ ਮਿੱਤਰੋ, 2,30,000 ਦੀ ਬਾਈ ਮਿਲ ਜੂਗੀ ਕਰੂਜ਼ ਹਨਾ। ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ। ਅੱਗੇ ਵੀਰੇ ਮਾਂਜਾ ਆ ਗਈ ਟਾਟਾ ਵਾਲਿਆਂ ਦੀ, ਇਹਦੀ ਪਾਸਿੰਗ ਹੈਗੀ ਇਹਦੀ?
ਪਾਸਿੰਗ ਹੈ ਜੀ 25 ਤੱਕ।
ਕੀ ਗੱਲਬਾਤ ਆ ਜੀ?
ਇਹ ਚ ਕੁਆਟਰ ਜੈਟ ਵੀਰੇ, ਸਵਿਫਟ ਵਾਲਾ ਇੰਜਨ ਹੈਗਾ, 10 ਮਾਡਲ ਹੈ, ਪੰਜਾਬ ਨੰਬਰ ਹੈ ਜਲੰਧਰ ਦਾ ਤੇ ਡੀਜ਼ਲ ਕਾਰ ਆ ਗਈ, ਬਿਲਕੁਲ ਓਕੇ ਹੈਗੀ।
ਸਵਿਫਟ ਵਾਲਾ ਇੰਜਨ ਆ। ਹਾਂ, ਠੀਕ ਹੈ। ਤਾਂ ਮਿੱਤਰੋ, ਅੰਦਰੋਂ ਚੈੱਕ ਕਰ ਲਓ ਤੁਸੀਂ, ਗੱਡੀ ਦਾ ਇੰਟੀਰੀਅਰ ਸੋਹਣਾ ਹੈਗਾ। 10 ਮਾਡਲ ਆ, 25 ਤੱਕ ਪਾਸ ਆ ਤੇ ਆਪਣੀ ਜਲੰਧਰ ਨੰਬਰ ਦੀ ਕਾਰ ਆ ਇਹ। ਕੋਈ ਵੀਰ ਜਲੰਧਰ ਵਾਲਾ ਦੇਖ ਰਿਹਾ ਹੈਗਾ, ਜਲੰਧਰ ਨੰਬਰ ਗੱਡੀ ਚਾਹੀਦੀ ਆ, ਆ ਗੱਡੀ ਆ ਵੀਰੇ, ਸਵਿਫਟ ਵਾਲਾ ਇੰਜਨ ਹੁੰਦਾ ਇਹਦੇ ਵਿੱਚ। ਠੀਕ ਹੈ, ਰੇਟ ਬਾਈ ਦਾ?
1,20,000 ਦੀ।
1,20,000।
ਹਾਂਜੀ,
ਲੈ ਮਿੱਤਰੋ, 1,20,000 ਦੀ ਆ ਗੱਡੀ ਲੈ ਜਾਓ, ਟਾਟਾ ਵਾਲਿਆਂ ਦੀ ਮਾਂਜਾ ਗੱਡੀ, ਕੁਆਟਰਾ ਜੱਟ ਨਾ, ਸਵਿਫਟ ਵਾਲਾ ਇੰਜਨ ਆ। ਚੱਕ ਲਓ ਮੇਰਾ ਭਰਾ ਜਲਦੀ ਤੋਂ ਜਲਦੀ। ਬਾਈ ਤੁਹਾਨੂੰ ਹੁਣ ਕਬੂਤਰੀ ਦਿਖਾਉਣੇ ਆ ਘੈਂਟ ਜੀ ਹਨਾ। ਠੀਕ ਹੈ ਬਈ, ਆਹ ਬਹੁਤ ਘੱਟ ਮਿਲਦੇ ਨਾ ਅੱਜ ਦੇ ਟਾਈਮ 'ਚ।
ਸਹੀ ਗੱਲ ਹੈ ਜੀ।
ਲੈ ਮਿੱਤਰੋ, ਸਕੋਡਾ ਆਕਟਾਵੀਆ। ਬਾਈ ਪਹਿਲਾਂ ਤਾਂ ਅਲਾਏ ਵੀਲ ਚੈੱਕ ਕਰਾ ਦੇ ਗੱਡੀ ਦੇ ਬਾਈ, ਕਿੰਨੇ ਕੁ ਦੇ ਹੋਣਗੇ ਅਲਾਏ ਵੀਲ ਦੇ?
34,000 ਰੁਪਏ ਦੇ ਵੀਰੇ ਪਵਾਏ, ਆਪਣੇ ਕੋਲੇ ਪਿਆ ਹੈਗਾ।
ਕੱਲੇ ਅਲਾਏ ਵੀਲ?
ਹਾਂਜੀ,
ਲੈ ਮਿੱਤਰੋ, ਕੱਲੇ ਅਲਾਏ ਵੀਲ 34,000 ਦੇ। ਤੇ ਫਿਰ ਸਪੇਸਰ ਵੀ ਪਾਏ ਹੋਣਗੇ ਬਾਹਰ ਕਢਾ ਕੇ ਨਾ?
ਸਪੇਸਰ ਵੱਖਰੇ ਪਾਏ ਆ।
ਸਪੇਸਰ ਵੱਖਰੇ ਨਾ, ਇਹ ਕਿੰਨੇ ਕੁ ਦੇ ਪਏ ਜਾਂਦੇ ਨੇ?
ਹਾਂਜੀ, 3500 ਸਪੇਸਰ ਜੀ।
3500 ਦੇ ਸਪੇਸਰ ਸੀ। ਲੈ ਮਿੱਤਰੋ, ਘੈਂਟ ਗੱਡੀ ਹੈਗੀ, ਅੰਦਰੋਂ ਦਿਖਾ ਦੇ ਬਾਈ ਹਨਾ, ਇੰਟੀਰੀਅਰ ਦੇਖੋ ਗੱਡੀ ਦਾ।
LED ਲੱਗੀ ਹੈ ਵੀਰੇ, ਸਾਰੀ ਪਾਸਿੰਗ ਹੋਈ ਵੀ ਆ, ਡੀਜ਼ਲ ਕਾਰ ਆ, ਬਿਲਕੁਲ ਓਕੇ ਆ।
ਓਕੇ। ਲੈ ਮਿੱਤਰੋ, LED ਲੱਗੀ ਹੋਈ ਹੈਗੀ, ਗੱਡੀ ਸੋਹਣੀ ਆ, ਸਾਫ ਸੁਥਰੀ ਆ। ਪਾਸਿੰਗ ਪੂਸਿੰਗ ਹੈਗੀ ਆ ਬਾਈ ਇਹਦੀ?
ਪਾਸਿੰਗ ਦੀ 26-27 ਤੱਕ।
26 27 ਤੱਕ ਬਾਈ ਇਹ ਪਾਸਿੰਗ ਪਈ ਆ। ਸਕੋਡਾ ਆਕਟਾਵੀਆ ਗੱਡੀ ਆ ਇਹ, ਡੀਜ਼ਲ ਆ ਨਾ ਬਾਈ ਇਹ?
ਡੀਜ਼ਲ ਦੀ,
ਡੀਜ਼ਲ ਗੱਡੀ ਆ, ਪੰਜਾਬ ਦੀ ਆ, PB 65 ਆ ਨਾ ਬਾਈ ਹੁਣ ਮਤਲਬ।
ਪੰਜਾਬ ਨੰਬਰ। ਹਾਂਜੀ।